ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਭਰਾ ਇੱਕ ਮੈਸੇਜ ਕਰਦਾ ਸੀਗਾ ਵੀ ਭਾਜੀ ਵੀ ਲੇਜ਼ਰ ਕਰਾਹ ਨੂੰ Connect ਕਰਨ ਦਾ ਸਭ ਤੋਂ ਯਾਨੀ ਕਿ ਵਧੀਆ ਤਰੀਕਾ। ਤੇ ਆਪਾਂ ਅੱਜ ਹੁਣ ਲੱਗੇ ਸੀ ਆ, ਕੱਲ ਫੇਰਦੇ ਸੀ ਉਦੋਂ ਰਾਤੀ ਹਨੇਰ ਖਾਨਾ ਜਿਹਾ ਬਹੁਤ ਆ ਗਿਆ ਸੀਗਾ ਤੇ ਇੱਧਰਲਾ ਏਰੀਆ ਰਹਿ ਗਿਆ ਸੀ। ਕਰਨਾ ਇਹਦੇ ਵਿੱਚ ਮਿੱਤਰੋ ਸਭ ਤੋਂ ਯਾਨੀ ਕਿ ਮੈਂ ਤਾਂ ਯਾਨੀ ਕਿ ਜਿੰਨਾ ਵੀ ਸੈਟਿੰਗ ਸ਼ੂਟਿੰਗ ਕਰਕੇ ਦੇਖੀ ਹੈ, ਯਾਨੀ ਕਿ ਆਪਣੇ ਹਿਸਾਬ ਜਿਹਾ ਨਾ ਜਿੰਨਾ ਵੀ ਮੈਨੂੰ ਸਭ ਤੋਂ ਸੌਖਾ ਤਰੀਕਾ ਇਹ ਲੱਗਦਾ ਵੀ ਯਾਨੀ ਕਿ ਵੀ ਆਪਣੇ ਪਹਿਲਾਂ ਹਨਾ ਇਹਨੂੰ ਬਾਹਰ ਕੱਢ ਲੈਣਾ ਚਾਰ ਪੰਜ ਉਂਗਲਾਂ, ਮਤਲਬ ਕਿ ਵੀ ਉਸ ਹਿਸਾਬ ਨਾਲ ਆਈਡੀਆ ਜਿਹਾ ਲਾ ਲੈਣਾ ਵੀ ਜਿਹੜਾ ਆਪਾਂ ਵੀ ਜੇ ਡਾਊਨ ਵੀ ਕਰਦੇ ਆ ਤੇ ਅਪ ਵੀ ਕਰਦੇ ਆ, ਬਾਹਲਾ ਬਾਹਰ ਨਾ ਨਿਕਲੇ, ਕਿਉਂਕਿ ਫਿਰ ਇਦਾਂ ਹਲਾਰੇ ਜੇ ਬਹੁਤ ਮਾਰਦਾ ਰਹਿੰਦਾ। ਬਸ ਇੰਨਾ ਕੁ ਚਾਰ ਕੁ ਉਂਗਲਾਂ ਰੱਖ ਕੇ ਆਈਡੀਆ ਜਿਹਾ। ਉਦੋਂ ਬਾਅਦ ਚ ਕੀ ਕਰਨਾ ਆ, ਸਟਾਰਟ ਕਰਕੇ ਹਨਾ ਇਹਨੂੰ ਪਹਿਲਾਂ ਹੀ ਬੇਂਦ ਜੀ ਦੇ ਵਿੱਚ ਆਈਡੀਆ ਰੱਖ ਲੈਣਾ, ਮਤਲਬ ਕਿ ਇਹਨੂੰ ਜਿੱਥੇ ਕ ਆਪਾਂ ਆਈਡੀਆ ਜਿਹਾ ਲਾਉਣਾ ਵੀ ਆ ਦੇਖੋ ਹੁਣ ਇੱਥੇ ਧਰਤੀ ਦੇ ਨਾਲ ਟੱਚ ਹੋ ਗਿਆ ਹਨਾ, ਮਤਲਬ ਕਿ ਇੱਥੇ ਇਦਾਂ ਹੈ ਵੀ ਦੋ ਉਂਗਲਾਂ ਤਾਂ ਠਾਂ ਕਰਨਾ ਪੈ ਜਾਊਗਾ, ਹੱਥ ਦੋ ਕੁ ਗੇੜੇ ਇੱਥੇ ਇੱਕ ਧਰਤੀ ਦੇ ਨਾਲ ਟੱਚ ਕਰ ਲਿਆ। ਦੇਖੋ ਆ ਹੋ ਗਿਆ, ਇੱਥੇ ਨਾਲ ਹੀ ਆਟੋ ਦੱਬ ਦੇਣਾ, ਆਟੋ ਦੱਬ ਹੋ ਗਿਆ। ਹੁਣ ਪਹਿਲਾਂ ਤਾਂ ਸਟੈਂਡ ਲਾ ਕੇ, ਸਟੈਂਡ ਲਾ ਕੇ ਬਾਅਦ ਉਦੋਂ ਬਾਅਦ ਚ ਹਨਾ ਟਰਾਂਸਮੀਟਰ ਨੂੰ ਉੱਤੇ ਫਿੱਟ ਕਰਕੇ ਆਹ ਆਪਾਂ ਰਜਾਈ ਰੱਖੀ ਆ ਵਿੱਚ ਇੱਕ ਨਿੱਘ ਲਈ, ਮਤਲਬ ਕਿ ਵੀ ਜੇ ਕਿਤੇ ਟਰੈਕਟਰ ਟਰੂਟਰ ਭਜਾਉਂਦੇ ਆ ਇਦਾਂ ਹੋ ਗਿਆ ਨਾ ਟੇਚੀ ਟੱਪੇ ਨਾ, ਫੇਰ ਨਾ ਐਨ ਪ੍ਰੋਪਰ ਫਿੱਟ ਪੈ ਜਾਂਦਾ। ਮਤਲਬ ਕਿ ਇਹਨੂੰ ਇਦਾਂ ਮਾੜਾ ਟਕਾ ਕੇ ਐਨ ਟਿਕਾਣੇ ਜਿਹੇ ਤੇ ਨਾ ਥੱਲੇ ਨੂੰ ਮੂਵ ਹੋ ਜਾਂਦਾ। ਇੱਕ ਆਹ ਆਪਾਂ ਸਪੈਸ਼ਲ ਰੱਖਿਆ ਨਾਲ ਲੈਵਲ ਵੀ ਇਹਦੀ ਮੋਟਰ ਤੇ ਫੇਰ ਉਹਨਾਂ ਲੋਡ ਨਹੀਂ ਬਾਹਲਾ ਪੈਂਦਾ, ਪਹਿਲਾਂ ਹੀ ਉਹਨੂੰ ਉਸ ਹਿਸਾਬ ਨਾਲ ਟਿਕਾਣੇ ਜਿਹੇ ਤੇ ਰੱਖ ਦੇਣਾ। ਐਨ ਸੈਂਟਰ 'ਚ ਆ।
ਇਹਨੂੰ ਇਧਰੋਂ ਐ ਧਰਤੀ ਦੇ ਨਾਲ ਲਾ ਕੇ, ਮਤਲਬ ਕਿ ਦੋ ਕੁ ਉਂਗਲਾਂ ਉੱਚਾ ਰਵੇ ਬਸ। ਉੱਪਰੋਂ ਉਹਨੂੰ ਪਹਿਲਾਂ ਹੀ ਬਾਹਰ ਕੱਢ ਕੇ ਦੋ ਕੁ ਉਂਗਲਾਂ ਇੱਧਰੋਂ ਬੈਟਰੀ ਨਾਲ Connect ਕਰ ਲੈਣਾ ਪਹਿਲਾਂ। ਬਾਕੀ ਜਿਹੜੇ ਭਰਾ ਮੇਰੇ ਕਰਾਹ ਚਲਾਉਂਦੇ ਉਹਨਾਂ ਨੂੰ ਤਾਂ ਮਤਲਬ ਕਿ ਪਤਾ ਵੀ ਜਿਹੜੇ ਸਾਡੇ ਵਰਗੇ ਨਵੇਂ ਆ, ਜਿੱਦਾਂ ਮਤਲਬ ਕਿ ਅਸੀਂ ਜਿੱਦਾਂ ਨਵੇਂ ਪਹਿਲੇ ਸਾਲ ਖੱਜਲ ਜਿਹੇ ਹੁੰਦੇ ਸੀ। ਬਸ ਇਹਨੂੰ ਇਦਾਂ ਹਨਾ ਪਹਿਲਾਂ Connect ਹੋ ਕੇ ਆਪਣੇ ਆਪ ਇਹਨੂੰ ਚੱਲ ਲੈਣ ਦੇਣਾ। ਚੱਲਣ ਤੋਂ ਬਾਅਦ ਕੀ ਆ ਵੀ ਯਾਨੀ ਕਿ ਇਹਨੂੰ ਹੌਲੀ ਹੌਲੀ ਅੱਪ ਲੈਣਾ ਆਪਾਂ, ਇੱਥੇ ਉੱਤੇ ਬਹਿ ਕੇ ਘੁਮਾਉਣ ਕਰਨ ਦਾ ਨਹੀਂ ਵੀ ਕਿਤੇ ਥੱਲੇ ਨੂੰ ਲੈ ਜਾਓ। ਮਤਲਬ ਕਿ ਇਹਨੂੰ ਪਹਿਲਾਂ ਹੀ ਉਸ ਹਿਸਾਬ ਨਾਲ ਧਰਤੀ ਦੇ ਲੈਵਲ ਦੇ ਨਾਲ ਲਾ ਲੈਣਾ। ਦੇਖੋ ਜਿੱਦਾਂ ਹੁਣ ਨਾਲ ਲੱਗ ਗਿਆ, ਤੇ ਇਹਦੇ ਨਾਲ ਇਹ ਵੀ ਆ ਵੀ ਜੇ ਇੱਕ ਅੱਧਾ ਆ ਦੇਖੋ, ਜੇ ਜਦੋਂ Connect ਹੋ ਗਿਆ ਆਪਣੇ ਆਪ ਹੀ ਇਹ ਚੜ ਜਾਣਾ। ਇਹਨੂੰ ਪਹਿਲਾਂ ਬਾਹਰ ਕੱਢ ਲਿਆ ਯਾਨੀ ਕਿ ਚਾਰ ਕੁ ਉਂਗਲਾਂ, ਤੇ ਜਦੋਂ ਹੁਣ ਆਹ ਚੱਲ ਪਈ ਟਰਾਂਸਮੀਟਰ, ਆ ਦੇਖੋ, ਬਸ ਹੁਣ ਇਹਨੂੰ ਹੌਲੀ ਹੌਲੀ ਉਹਦੇ ਨਾਲ ਆਪ ਹੀ Connect ਲੈ ਜਾਣਾ। ਇਹਨੂੰ ਇਦਾਂ ਹੌਲੀ ਹੌਲੀ ਚੱਕ ਕੇ ਉੱਧਰ ਵੀ ਮਾਰਿਓ, ਦੇਖੀ ਉਹਦੇ ਨਾਲ। ਆ ਦੇਖੋ ਜਿੱਦਾਂ ਹੁਣ ਇਹਨੂੰ ਚੱਕਣਾ ਆ, ਮਾੜਾ ਲਾਗੇ ਨੂੰ ਆ ਜਾ, ਜਿੱਦਾਂ ਇਹਨੂੰ ਚੱਕਣਾ ਆ ਇਦਾਂ ਹੀ ਉੱਧਰ ਕਰਾਹ ਚੱਕ ਹੋਈ ਜਾਣਾ। ਉਹ ਦੇਖੋ ਆਹ ਹੁਣ ਇਦਾਂ ਜਿੱਥੇ ਐਨ ਪੂਰਾ ਟਿਕਾਣੇ ਤੇ ਆ ਉੱਥੇ ਫਿੱਟ ਬਹਿ ਗਿਆ। ਮਤਲਬ ਕਿ ਆਹ ਦੇਖੋ ਹੁਣ ਵੀ ਯਾਨੀ ਕਿ ਉਹਨੂੰ ਪਹਿਲਾਂ ਹੀ ਹਨਾ ਉਸ ਹਿਸਾਬ ਨਾਲ ਬਾਹਰ ਕੱਢ ਕੇ ਧਰਤੀ ਦੇ ਨਾਲ ਉਹਨੂੰ ਲਾ ਲੈਣਾ, ਯਾਨੀ ਕਿ ਜਿੱਥੇ ਕ ਆਪਾਂ ਨੂੰ ਆ ਦੇਖੋ ਆਪਣੇ ਆਪ ਹੀ Connect ਹੋ ਗਿਆ। ਦੇਖੋ ਉਹਨੂੰ ਐਨ ਪਹਿਲਾਂ ਟਿਕਾਣੇ ਤੇ ਪੂਰਾ ਰੱਖ ਕੇ ਉਧਰੋਂ ਆਟੋ ਦੱਬ ਦੇਣੀ ਔਨ ਕਰਕੇ, ਉਧਰੋਂ ਆਟੋ ਦੱਬ ਕੇ ਵੀ ਮਤਲਬ ਕਿ ਉਹਨੂੰ ਥੋੜਾ ਜਿਹਾ ਬਾਹਰ ਕੱਢ ਕੇ ਆ ਇੰਨਾ ਕੁ ਗੈਪ ਰੱਖਣਾ ਆ ਵੀ ਬਸ ਜਿਹੜਾ ਯਾਨੀ ਕਿ ਇਹ ਕਿਉਂਕਿ ਆ ਖੱਤਾ ਕਰਾਹ ਆ, ਇੱਧਰਲਾ ਬਾਹ ਆ, ਇਹਦੇ ਵਿੱਚ ਫੇਰ ਇਹ ਆ ਵੀ ਥੋੜਾ ਜਿਹਾ ਮੂਹਰੇ ਮਿੱਟੀ ਅੜਨੀ ਅੜਨੀ ਹੈ। ਤੇ ਇਹਨੂੰ ਸਟਾਰਟ ਕਰਕੇ ਹਨਾ ਇਹਨੂੰ ਪਹਿਲਾਂ ਇੱਥੋਂ ਉਸ ਹਿਸਾਬ ਨਾਲ ਉੱਪਰ ਬੰਨ ਕੇ ਤੇ ਉਸ ਹਿਸਾਬ ਨਾਲ ਇੱਥੋਂ ਇਹਨੂੰ ਬਾਹਰੋਂ ਟਰਾਂਸਮੀਟਰ ਨੂੰ Connect ਕਰ ਦੇਣਾ। ਦੇਖੋ ਹੁਣ ਇਹਦੇ ਨਾਲ ਹੀ ਕਨੈਕਸ਼ਨ ਹੋ ਗਿਆ, ਇਦਾਂ ਨਹੀਂ ਵੀ ਉੱਤੇ ਬਹਿ ਕੇ ਕਦੇ ਇਹਨੂੰ ਕਰੋ ਕਦੇ ਇਹਨੂੰ। ਆ ਦੇਖੋ, ਆ ਦੇਖੋ ਜਦੋਂ ਹੁਣ ਆਪਾਂ ਇਹਨੂੰ ਇਦਾਂ ਇੱਦਾਂ ਹੀ ਘੁਮਾਉਣਾ ਆ, ਆਪਣੇ ਆਪ ਹੀ Connect ਹੋ ਗਿਆ। ਬਸ ਇੱਕ ਮਿੰਟ ਦੀ ਗੇਮ ਆ।
ਟਰੈਕਟਰ ਤੇ ਬਹਿ ਕੇ ਪਾਵਰ ਔਨ ਕਰਕੇ ਆਟੋ ਦੱਬ ਕੇ ਪਹਿਲਾਂ ਉਹਨੂੰ ਲੈਫਟ ਨੂੰ ਉਸ ਹਿਸਾਬ ਨਾਲ ਉੱਥੇ ਕੁ ਰੱਖ ਲੈਣਾ ਜਿੰਨਾ ਕਿ ਜਾਣੀ ਕਿ ਆਪਾਂ ਨੂੰ ਪਤਾ ਵੀ ਇੰਨੀ ਕੁ ਆਹ ਖੱਤੇ ਦੇ ਵਿੱਚ ਇੰਨੀ ਕੁ ਮਿੱਟੀ ਮੂਹਰੇ ਆਉਣੀ ਆ। ਚੱਲ ਜੇ ਬਾਕੀ ਅਪ ਡਾਊਨ ਕਰਨਾ ਹੋਇਆ ਕੋਈ ਉੱਤੋਂ ਦੋ ਕੁ ਗੇੜੇ ਬੰਦਾ ਦੋ ਚਾਰ ਤਾਂਹ ਨੂੰ ਜਾਂ ਥੱਲੇ ਨੂੰ ਕਰ ਸਕਦਾ, ਬਸ ਉਹਨੂੰ ਬਾਹਰ ਨੂੰ ਕੱਢ ਲੈਣਾ। ਉਦੋਂ ਬਾਅਦ 'ਚ ਇਹਨੂੰ ਐਨ ਚਾਲੂ ਕਰਕੇ Connect ਕਰਕੇ ਉੱਪਰ ਐਨ ਇਹਨੂੰ ਟਿਕਾ ਕੇ ਟਾਈਟ ਕਰ ਦੇਣਾ, ਆਪਣੇ ਆਪ ਹੀ ਉਹਦੀ ਸੇਧ ਜੀ ਨੂੰ ਜਾਣੀ ਕਿ ਜਿੱਦਾਂ ਉਹ ਕਨੈਕਸ਼ਨ Connect ਹੋ ਜਾਂਦਾ ਉਹਦੇ ਨਾਲ। ਤੇ ਉਦੋਂ ਬਾਅਦ ਜੇ ਜਿੱਦਾਂ ਆਪਾਂ ਨੂੰ ਲੱਗਦਾ ਵੀ ਮਾੜਾ ਜਿਹਾ ਡਾਊਨ ਕਰਨਾ ਤਾਂ ਇੱਥੋਂ ਇਦਾਂ ਹੀ ਚਾਲੂ ਕਰਕੇ ਡਾਊਨ ਕਰ ਲੈਣਾ ਉੱਤੇ ਬਹਿ ਕੇ, ਇਹ ਨਹੀਂ ਵੀ ਪਹਿਲਾਂ ਥੱਲੇ ਨੂੰ ਲੈ ਕੇ ਆਓ ਜਾਂ ਇੱਧਰ ਨੂੰ ਕਰੋ ਜਾਂ ਘੁਮਾਈ ਜਾਓ। ਸੋ ਇਦਾਂ ਇੱਕ ਮਿੰਟ ਦੇ ਵਿੱਚ ਹੀ ਕਨੈਕਸ਼ਨ ਹੋ ਜਾਂਦਾ ਇਹਦਾ। ਬਸ ਆਹ ਦੇਖੋ ਮਿੱਤਰੋ, ਜਿੱਥੇ ਕਿ ਆਪਾਂ ਕਨੈਕਸ਼ਨ ਕੀਤਾ ਸੀ ਐਨ ਆਪਣੇ ਆਪ ਹੀ ਟਿਕਾਣੇ ਤੇ ਆ ਪੂਰਾ। ਇਧਰੋਂ ਮਾੜਾ ਜਿਹਾ ਕਿਆਰਾ ਅਪ ਹੈ, ਉਧਰੋਂ ਡਾਊਨ ਹੈ। ਲਓ ਜੀ।